ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਇਸ ਟਾਈਮ ਵੇਲੇ ਤਕਰੀਬਨ ਸਵਾ ਕੁ ਚਾਰ ਹੋ ਚੁੱਕੇ ਆ ਤੇ ਰਾਤ ਮੱਛਰਾਂ ਨੇ ਜਿਹੜਾ ਕਾਫੀ ਆਪਾਂ ਨੂੰ ਇੱਥੇ ਤੰਗ ਪਰੇਸ਼ਾਨ ਕਰਿਆ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਸਫ਼ਰ ਤੇ। ਸੁਨੇਹਾ ਉੱਠ ਖੜੇ ਸੀਗੇ, ਸੁਨੇਹਾ ਕਿਉਂ ਬਾਟ ਕਾਫੀ ਨਿਬੜ ਜਾਂਦੀ ਜੀ। ਆਪਾਂ ਚਾਹ ਪੀਣ ਰੁਕੇ ਸੀਗੇ ਤੇ ਬਾਈ ਸਾਹਿਬ ਨੇ ਬੋਲ ਮਾਰ ਲਿਆ ਆਪਾਂ ਨੂੰ ਰਸਤੇ ਦੇ ਵਿੱਚ ਜਾਂਦਿਆਂ ਨੂੰ, ਕਹਿੰਦੇ ਅੱਜ दूर की मुसाफिर है, चाय पी के जाना। कैसे हो भाई साहब?
बहुत अच्छा, बहुत अच्छा।
क्या नाम है आपका?
मेरा प्रदीप कुमार नाम हुआ।
प्रदीप कुमार, कहाँ से रहने वाले हो?
खंता चौक पर, रोहतास में पड़ता है।
आप सुबह जल्दी उठते हो हर रोज?
हर रोज, हर रोज।
अच्छी बात है। ਚਲੋ ਜੀ, ਚਾਹ ਪੀ ਲਿਆ ਤੇ ਆਪਾਂ ਚੱਲਦੇ ਹਾਂ। ਧੰਨਵਾਦ ਜੀ ਆਪਕਾ, ਬਹੁਤ ਬਹੁਤ ਸ਼ੁਕਰੀਆ। ਠੀਕ ਆ ਦੋਸਤੋ, ਮਿਲਦੇ ਹਾਂ ਅੱਗੇ, ਜੁੜੇ ਰਹੋ ਬਲੌਗ ਦੇ ਨਾਲ। ਟਾਈਮ ਤਕਰੀਬਨ ਸਵਾ ਕੁ ਅੱਠ ਦਾ ਹੋ ਗਿਆ ਤੇ ਆਪਾਂ ਜਿਹੜਾ ਹੋਟਲ ਹੈ ਇੱਥੇ ਆਪਾਂ ਭੋਜਨ ਪਾਣੀ ਛਕਦੇ ਆ। ਤੇ ਆਪਾਂ ਤਕਰੀਬਨ ਪੰਜਾਹ ਕਿਲੋਮੀਟਰ ਵਾਟ ਕੱਢਤੀ ਆ। ਸਵੇਰ ਸੁਨੇਹਾ ਚੱਲੇ ਸੀਗੇ ਸਵਾ ਕੁ ਚਾਰ ਵਜੇ ਤੇ ਖਾਣਾ ਵਾਣਾ ਖਾ ਕੇ ਚੱਲਦੇ ਆ ਅੱਗੇ ਸਫ਼ਰ ਦੇ ਨਾਲ। ਹਾਂਜੀ, ਹੁਣ ਆਪਾਂ ਚੱਲਦੇ ਆਂ ਜੀ ਇਸ ਢਾਬੇ ਤੋਂ ਅੱਗੇ, ਦੇਖਦੇ ਆਂ ਫਿਰ ਕਿੱਥੇ ਜਾ ਕੇ ਰੁਕਾਂਗੇ। ਟਾਈਮ ਹੋ ਗਿਆ ਜੀ ਸਵਾ ਕੁ ਦੋ ਦਾ ਤੇ ਗਰਮੀ ਬਾਹਲੀ ਜ਼ਿਆਦਾ ਸੀ ਅੱਜ। ਤੇ ਮੰਨ ਕੇ ਚਲੋ ਸੌ ਕਿਲੋਮੀਟਰ ਆਪਾਂ ਕੱਢਤੀ ਆ, ਸੌ ਕਿਲੋਮੀਟਰ ਤੋਂ ਉੱਪਰ ਹੀ ਕੱਢਤੀ ਆ, ਪੰਜ ਚਾਰ ਕਿਲੋਮੀਟਰ। ਦੇਖਦੇ ਆ ਅੱਜ ਕਿੰਨੀ ਕੱਢ ਸਕਦੇ ਆ। ਤੇ ਜ਼ੋਰ ਪੂਰਾ ਲੱਗਿਆ ਹੋਇਆ, ਗਰਮੀ ਬਹੁਤ ਜ਼ਿਆਦਾ ਆ। ਹੁਣ ਦੇਖਦੇ ਅੱਗੇ, ਪਹਿਲਾਂ ਤਾਂ ਰੋਟੀ ਰਾਟੀ ਖਾਣ ਦਾ ਕਰਦੇ ਆ ਕੋਈ ਜੁਗਾੜ, ਭਾਲਦੇ ਆ ਕੋਈ ਢਾਬਾ ਢੂਬਾ ਕੋਈ ਸਸਤੇ ਵਾਲਾ, ਫੇਰ ਦੇਖਦੇ ਜੀ। ਟਾਈਮ ਤਕਰੀਬਨ ਦੋ ਕੁ ਵੱਜ ਚੁੱਕੇ ਆ ਤੇ ਆਪਣਾ ਭਾਈਚਾਰਾ ਆਪਾਂ ਨੂੰ ਹੈਗਾ, ਦੋ ਵੀਰ ਹੈਗੇ, ਇੱਕ ਜਿਹੜੀ ਸਾਈਕਲ ਅਸੀਂ ਪਟਨਾ ਸਾਹਿਬ ਵੀ ਜਾ ਕੇ ਆਏ ਹੋ?
ਹਾਂਜੀ ਹਾਂ।
ਹਾਂ, ਠੀਕ ਨਾਲ
ਸਤਿ ਸ਼੍ਰੀ ਅਕਾਲ ਬਾਈ। ਬਾਪੂ ਸਤਿ ਸ਼੍ਰੀ ਅਕਾਲ ਮੇਰੇ ਤੋਂ।
ਕੀ ਨਾਮ ਵੀਰ ਦਾ?
ਮੇਰਾ ਨਾਮ ਅਕਸ਼ੇ ਹੈ ਜੀ, ਮੈਂ ਪਟਿਆਲੇ ਤੋਂ ਹਾਂ।
ਪਟਿਆਲੇ ਤੋਂ। ਤੇ ਉਹ ਵੀਰ?
ਆਪਾਂ ਮਿਲ ਗਏ। ਤੇ ਉਹ ਬਾਈ ਛੱਤੀਸਗੜ੍ਹ ਦਾ।
ਠੀਕ ਹੈ। ਮੈਨੂੰ ਵੀ ਮਿਲਿਆ ਸੀ ਇੱਕ ਰਾਜਸਥਾਨ ਤੋਂ ਸੀਗਾ ਮੁੰਡਾ ਉਹ, ਤੇ ਉਹਦੇ ਐਗਜ਼ਾਮ ਸੀ, ਉਹ ਚਲਾ ਗਿਆ। ਆਪਾਂ ਉਧਰ ਪੂਰਾ ਯੂਪੀ ਕ੍ਰਾਸ ਕਰਕੇ ਫਿਰ ਪਟਨਾ ਸਾਹਿਬ ਆਇਆ। ਪਹਿਲਾਂ ਉੱਤਰਾਖੰਡ ਉੱਤਰਾਖੰਡ ਗਿਆ ਫਿਰ। ਤੇ ਇੱਧਰ ਤੋਂ ਹੁਣ ਫਿਰ ਪਟਨਾ ਨੂੰ ਆ ਗਏ। ਪਟਨਾ ਸਾਹਿਬ ਤੋਂ ਹੁਣ ਆਪਾਂ
ਅੱਛਾ, ਹਜ਼ੂਰ ਸਾਹਿਬ ਜਾ ਰਹੇ ਹਾਂ। ਮੈਂ ਇਸ ਟਾਈਮ ਉੱਤਰਾਖੰਡ ਵਾਲੀ ਸਾਈਡ ਜਾ।
ਤੁਸੀਂ ਕਿਆ- ਕਿਹੜੀ ਸਾਈਡ ਤੋਂ? ਤੁਸੀਂ ਪਟਿਆਲੇ ਤੋਂ?
ਪਟਿਆਲੇ ਤੋਂ।
ਕਿਹੜੀ ਕਿਹੜੀ ਜਗ੍ਹਾ ਜਾਏ?
ਪਟਿਆਲੇ ਤੋਂ ਮੈਂ ਹੁੰਦਾ ਆ, ਪਟਿਆਲੇ ਤੋਂ ਐਮਪੀ ਮੈंने ਪੂਰਾ ਕੰਪਲੀਟ ਕਰਤਾ ਹੈ ਜੀ।
ਠੀਕ ਆ।
ਐਮਪੀ ਤੋਂ ਫਿਰ ਬੜੇ ਆਪਾਂ ਯੂਪੀ ਚ।
ਠੀਕ ਹੈ।
ਯੂਪੀ ਚ ਐਂਟਰ ਹੋਏ ਤੇ ਉਸ ਤੋਂ ਬਾਅਦ ਫਿਰ ਝਾਰਖੰਡ ਚਲੇ ਗਏ।
ਠੀਕ ਹੈ।
ਝਾਰਖੰਡ ਸਾਰਾ ਦੇਖ ਦੁਖ ਕੇ ਹੁਣ ਆਪਾਂ ਫਿਰ ਯੂਪੀ ਐਂਟਰ ਹੋ ਕੇ ਉੱਤਰਾਖੰਡ ਵਾਲੀ ਸਾਈਡ ਜਾ ਰਹੇ ਹਾਂ।
ਕਿੰਨਾ ਟਾਈਮ ਹੋ ਗਿਆ?
ਤਕਰੀਬਨ ਸਤਵੰਜਾ ਦਿਨ ਹੋ ਗਏ ਆਪਾਂ ਨੂੰ ਅੱਜ।
ਸਤਵੰਜਾ ਦਿਨ, ਠੀਕ ਆ। ਮੈਨੂੰ ਬਾ ਪੰਜਾਹ ਦਿਨ ਹੋ ਗਏ ਨਾ। ਤੇ ਠੀਕ ਆ, ਬਹੁਤ ਵਧੀਆ ਲੱਗਿਆ ਮਿਲ ਕੇ। ਤੇ ਕੀ ਨਾਂ ਤੇ ਤੁਹਾਡਾ ਚੈਨਲ ਹੈ ਕੋਈ?
ਮੇਰਾ ਨਾਮ ਹੈਗਾ ਜੀ ਮੁਸਾਫਿਰ ਜ਼ਿੰਦਗੀ ਕੇ।
ਠੀਕ ਹੈ, ਤੇ ਇਹਨਾਂ ਨੂੰ ਬਾਈ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ। ਠੀਕ ਆ ਬਾਈ। ਲਓ ਵੀ ਮੇਰੇ ਵੀਰੋ, ਇੱਥੋਂ ਅੰਕਲ ਤੋਂ ਪੁੱਛਿਆ ਸੀ ਮੁਗਰਸੇ, ਕਹਿੰਦੇ ਵੀ ਗੁਰੂ ਘਰ ਹੈਗਾ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ ਤੇ ਇੱਥੋਂ ਤੀਹ ਕਿਲੋਮੀਟਰ ਹੈ। ਤੇ ਦੇਖਦੇ ਹਾਂ ਆਪਾਂ ਸ਼ਾਇਦ ਉੱਥੇ ਹੀ ਰੁਕੀਏ ਅੱਜ। ਤੇ ਜ਼ੋਰ ਬਹੁਤ ਲਾਇਆ ਅੱਜ, ਗਰਮੀ ਬਹੁਤ ਜ਼ਿਆਦਾ ਸੀਗੀ। ਸੁਬਾਹ ਸੁਨੇਹਾ ਵੀ ਉੱਠੇ ਤੇ ਮੈਨੂੰ ਲੱਗਦਾ ਬਾਟ ਜਿੰਨੇ ਮੰਨ ਕੇ ਚੱਲੋ ਕੱਲ੍ਹ ਡੇਢ ਸੌ ਕਿਲੋਮੀਟਰ ਕੱਢੀ ਸੀ ਤਾਂ ਅੱਜ ਉਦੋਂ ਘੱਟ ਹੀ ਨਿਕਲਣੀ ਹੈ, ਕਿਉਂਕਿ ਤੀਹ ਕਿਲੋਮੀਟਰ ਇੱਥੋਂ ਆ ਤੇ ਇੱਕ ਸੌ ਦਸ ਕੁ ਕਿਲੋਮੀਟਰ ਆਪਾਂ ਆਏ ਹੋਵਾਂਗੇ। ਹਾਂਜੀ ਸੰਗਤ ਜੀ, ਆਪਾਂ ਗੁਰਦੁਆਰਾ ਸ੍ਰੀ ਗੁਰਦੁਆਰਾ ਸਿੰਘ ਸਭਾ ਮੁਗਲ ਸਰਾਏ ਇੱਥੇ ਆਪਾਂ ਪਹੁੰਚ ਚੁੱਕੇ ਆ। ਅੱਜ ਦੀ ਰਾਤ ਆ ਜਿਹੜੀ ਆਪਾਂ ਇੱਥੇ ਹੀ ਕੱਟਾਂਗੇ ਇਸ ਗੁਰੂ ਘਰੇ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਗੁਰੂ ਘਰ ਹੈ ਇਹ, ਤੇ ਕੀ ਇਤਿਹਾਸ ਹੈ ਇੱਥੋਂ ਦਾ, ਆਪਾਂ ਜੁੜੇ ਰਹੋ, ਜਾਣਾਂਗੇ ਜ਼ਰੂਰ।